ਮੈਨੂੰ ਦੋ ਪੰਕਤੀਆਂ ਬੜੀਆਂ ਪਿਆਰੀਆਂ ਯਾਦ ਆਉਂਦੀਆਂ ਕਿ ਪਿਓ ਸੀਰਾਂ ਦੇ ਤਾਜ ਮੁਹੰਮਦ ਤੇ ਮਾਵਾ ਠੰਡੀਆਂ ਸ਼ਾਹਾਂ ਜਦੋਂ ਛਾਂ ਚਲੀ ਜਾਂਦੀ ਹੈ ਤਾਂ ਜਿੰਨੀ ਮਰਜ਼ੀ ਛਾਂ ਦੇ ਦੋ ਛਾਂ ਸ਼ਾਂ ਨਹੀਂ ਲੱਗਦੀ ਤੇ ਜਦੋਂ ਸਿਰ ਦਾ ਤਾਜ ਹੀ ਚਲਾ ਜਾਵੇ ਜਿਹੜੀ ਸ਼ੌਹਰਤ ਹੈ ਦੌਲਤ ਹੈ ਰੁਤਬੇ ਨੇ ਉਹ ਪਿਓ ਨਾਲ ਹੀ ਸੋਹਣੇ ਲੱਗਦੇ ਜੇ ਮਾਪੇ ਸਲਾਮਤ ਨੇ ਤਾਂ ਤੁਹਾਡੀ ਦੁਨੀਆ ਦੀ ਹਰ ਕਾਮਯਾਬੀ ਤੁਹਾਨੂੰ ਇਹ ਲੱਗਦਾ ਕਿ ਮੈਂ ਇਹ ਇਸ ਮੈਦਾਨ ਦੇ ਵਿੱਚ ਲੜ ਕੇ ਮੈਂ ਆਪਣੀ ਜਿੱਤ ਹਾਸਲ ਕੀਤੀ ਹੈ ਪਰ ਉਹ ਲੱਖਾਂ ਜਿੱਤਾ ਹਾਸਲ ਕਰ ਲਈਏ ਜੋ ਮਰਜ਼ੀ ਹਾਸਲ ਕਰ ਲਈਏ ਜਦੋਂ ਮਾਪੇ ਤੁਰ ਜਾਂਦੇ ਨੇ ਤਾਂ ਤੁਹਾਡੀਆਂ ਬੜੀਆਂ ਬੜੀਆਂ ਕਾਮਯਾਬੀਆਂ ਤੁਹਾਨੂੰ ਜ਼ੀਰੋ ਲੱਗਦੀਆਂ ਮੈਂ ਤਾਂ ਹੁਣੀ ਅਜੇ ਥੋੜੇ ਦਿਨ ਪਹਿਲਾਂ ਅਜੇ ਸਾਡੇ ਅੰਦਰ ਉਹ ਸਮਾਨ ਦਾ ਦਰਦ ਇਹ ਨਿਕਲਿਆ ਕਿ ਅੰਕਲ ਬਾਰੇ ਸੁਣ ਕੇ ਪਤਾ ਲੱਗਾ ਉਹ ਇੰਨੀ ਪਿਆਰੀ ਰੂਹ ਜਦੋਂ ਅੰਮੀ ਦੇ ਦਫ਼ਨ ਕਫ਼ਨ ਤੇ ਮਿਲਿਆ ਮੈਂ ਉਹਨਾਂ ਨੂੰ ਉਹ ਇਦਾਂ ਬੱਚਿਆਂ ਵਾਂਗੂ ਰੋ ਰਹੇ ਸੀ ਮੈਂ ਹੁਣੀ ਖਾਲ ਨੂੰ ਹੀ ਸਮਝਾ ਰਿਆ ਸੀ ਮੈਂ ਕਹਿੰਦਾ ਜਦੋਂ ਬਜ਼ੁਰਗ ਹੋ ਜਾਂਦੇ ਨੇ ਉਹ ਬੱਚੇ ਹੀ ਹੋ ਜਾਂਦੇ ਨੇ ਤੇ ਬੱਚਾ ਜਿੱਦਾਂ ਇੱਕ ਬੱਚੇ ਦੀ ਜਿੱਦ ਫੜਦਾ ਕਿ ਮੈਂ ਉਸ ਬੱਚੇ ਨਾਲ ਜਾਣਾ ਉਹ ਉਹਨਾਂ ਦਾ ਪਿਆਰ ਇਹ ਮੈਂ ਤਾਂ ਇਸ ਗੱਲ ਨੂੰ ਇੱਕ ਹੋਰ ਪੋਜ਼ਿਟਿਵ ਮੈਸੇਜ ਹੀ ਲੈ ਕੇ ਚੱਲੇ ਆ ਇਸ ਗੱਲ ਤੋਂ ਕਿ ਜਿਹੜਾ ਪਿਆਰ ਸੀ ਨਾ ਉਹ ਇਹ ਇਸ ਪਿਆਰ ਦੀ ਮਿਸਾਲ ਦੇ ਕੇ ਗਏ ਨੇ ਆਪਣੇ ਕਿ ਜੋ ਉਹਨਾਂ ਦਾ ਆਪਸੀ ਪਿਆਰ ਸੀ ਉਹ ਇਸ ਦੁਨੀਆ 'ਚ ਵੀ ਇਕੱਠੇ ਸੀ ਤੇ ਉਸ ਦੁਨੀਆ 'ਚ ਵੀ ਇਕੱਠੇ ਗਏ ਨੇ ਪਰ ਇਹ ਜਿਹੜਾ ਘਾਟਾ ਹੈ ਖਾਨ ਨੂੰ ਘਾਟਾ ਪਿਆ ਸਾਡਾ ਭਰਾਇਆ ਛੋਟਾ ਹੈ ਸਾਡੇ ਪਰਿਵਾਰ ਦਾ ਘਾਟਾ ਹੈ ਔਰ ਮਾਵਾਬ ਦਾ ਸਿਰ ਤੋਂ ਸਾਇਆ ਉੱਠਣਾ ਬੰਦੇ ਦੀ ਮੈਨੂੰ ਲੱਗਦਾ ਕਿ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਮਾਪੇ ਦੀ ਖਿਦਮਤ ਕਰਦਿਆਂ ਉਹਨਾਂ ਨੂੰ ਖੁਸ਼ ਕਰਦਿਆਂ ਉਹਨਾਂ ਦੀ ਪਰਵਰਿਸ਼ ਉਹਨਾਂ ਦੀ ਦੁਆਵਾਂ ਮੰਗਦਿਆਂ ਸਲਾਮਤੀਆਂ ਮੰਗਦਿਆਂ ਪਰ ਜਦੋਂ ਮਾਪੇ ਚਲੇ ਜਾਂਦੇ ਨੇ ਤਾਂ ਫਿਰ ਬੰਦਾ ਖਾਲੀ ਹੋ ਜਾਂਦਾ ਇਹ ਅੱਜ ਅਸੀਂ ਸਾਰੇ ਇਕੱਠੇ ਆ ਪਰ ਜਿਹੜੀ ਅੱਜ ਦੀ ਰਾਤ ਉਹਨੇ ਇਕੱਲੇ ਨਹੀਂ ਕੱਟਣੀ ਹੈ ਦਰਦ ਦੀ ਤਕਲੀਫ ਉਹਨੂੰ